ਇੱਕ ਬੰਦਾ ਤੀਗਾ, ਉਹ ਬੜੀਆਂ ਚੋਰੀਆਂ ਤੇ ਡਾਕੇ ਮਾਰਨੇ,
ਅੱਛਾ ਜੀ।
ਪਰਿਵਾਰ ਦੀ ਖਾਤਰ ਲੋਕਾਂ ਨੂੰ ਤੰਗ ਕਰਨਾ।
ਹਾਂ।
ਉਹਨੇ 100 ਖੂਨ ਕਰਤਾ ਤੀਗਾ।
ਅੱਛਾ ਜੀ।
ਹਾਂ, ਕਿਉਂ ਮੂਹਰੇ ਅਗਲਾ ਜੇ ਅੜਦਾ ਮਾਰ ਦਿੰਦਾ। ਉਹਨੇ ਇੱਕ ਦਿਨ ਸੋਚਿਆ ਵੀ ਆਪਾਂ ਐਡੇ ਪਾਪ ਕਰਤੇ, ਇੰਨੇ ਖੂਨ ਕਰਤੇ, ਇਹ ਆਖਰ ਨੂੰ ਦੇਣੇ ਤਾਂ ਆਪਾਂ ਨੂੰ ਹੀ ਪੈਣਗੇ।
ਅੱਛਾ ਜੀ।
ਪਰਿਵਾਰ ਨੇ ਤਾਂ ਕਿਸੇ ਤੀਵੀਂ ਨੇ ਨਾ ਕਿਸੇ ਮੁੰਡੇ ਨੇ ਸਾਥ ਦੇਣਾ ਨਹੀਂ, ਵੀ ਆਪਾਂ ਤਾਂ ਬਹੁਤ ਇਹ ਮਾੜਾ ਕੰਮ ਕਰ ਲਿਆ, ਇੰਨਾ ਨੁਕਸਾਨ ਕਰੀ ਜਾਂਦੇ ਹਾਂ। ਵੀ ਚਲੋ ਕਹਿੰਦਾ ਜਿਹੜੀ ਰਹਿੰਦੀ ਉਮਰ ਹੈ ਇਹ ਤਾਂ ਕਿਸੇ ਲੇਖੇ 'ਚ ਲਾਈਏ।
ਹਾਂ।
ਉਹ ਜੀ ਲੈ ਕੇ ਵੀ ਚਲੋ ਕਹਿੰਦਾ ਜੰਗਲਾਂ ਚੱਲਦੇ ਆਂ।
ਅੱਛਾ ਜੀ।
ਭਈ ਜੰਗਲਾਂ 'ਚ ਤੁਰ ਗਿਆ, ਗਾਹਾਂ ਇੱਕ ਸੰਤ ਬੈਠੇ ਨੇ, ਤਾੜੀ ਲੱਗੀ ਹੋਈ ਹੈ, ਉਹਦੇ ਕੋਲੇ ਬਹਿ ਗਿਆ ਜਾ ਕੇ। ਉਹਦੇ ਕੋਲੇ ਬੈਠਾ ਤੇ ਉਹਦੀ ਸੇਵਾ ਕਰਨ ਲੱਗ ਗਿਆ। ਜਦੋਂ ਸੇਵਾ ਕਰੀ ਗਿਆ ਉਹਦੀ, ਤੇ ਸੰਤਾਂ ਨੇ ਤਾਂ ਇੱਕ ਮਹੀਨਾ ਤਾੜੀ ਨਾ ਖੋਲ੍ਹੀ, ਇੱਕ ਮਹੀਨਾ ਸੇਵਾ ਹੀ ਕਰੀ ਗਿਆ।
ਅੱਛਾ ਜੀ।
ਇੱਕ ਮਹੀਨੇ ਬਾਅਦ ਜਦੋਂ ਫਿਰ ਉਹ ਸੰਤਾਂ ਦੀ ਤਾੜੀ ਖੋਲ੍ਹੀ, ਉਹ ਕਹਿੰਦੇ, "ਭਗਤਾ ਤੂੰ?" ਕਹਿੰਦਾ, "ਮਹਾਰਾਜ, ਮੈਂ ਤਾਂ ਇੱਕ ਮਹੀਨਾ ਹੋ ਗਿਆ ਤੁਹਾਡੀ ਸੇਵਾ ਕਰਦੇ ਨੂੰ।"
ਹਾਂ।
ਵੀ ਚਲੋ, ਜਦੋਂ ਸੰਤਾਂ ਦੀ ਤਾੜੀ ਖੋਲ੍ਹੀ, ਕਹਿੰਦੇ, "ਤੂੰ ਫਿਰ ਇੱਥੇ ਕਿਵੇਂ ਆ ਗਿਆ?"
ਅੱਛਾ ਜੀ।
ਕਹਿੰਦਾ, "ਮਹਾਰਾਜ, ਮੈਂ ਵੀ ਆਇਆ ਤੀ, ਪਰ ਮੈਨੂੰ ਤੁਸੀਂ ਹੁਣ ਆਪਦਾ ਸੇਵਾਦਾਰ ਬਣਾ ਲਓ ਪੱਕਾ।" ਸੰਤ ਕਹਿੰਦੇ, "ਸੇਵਾਦਾਰ ਤਾਂ ਤੈਨੂੰ ਬਣਾ ਲਾਂਗੇ, ਪਰ ਤੈਨੂੰ ਸਾਰੀ ਗੱਲ ਸੱਚ ਦੱਸਣੀ ਪਊ।"
ਅੱਛਾ ਜੀ।
ਕਿਉਂ ਸੰਤਾਂ ਨੂੰ ਤਾਂ ਪਤਾ ਸੀ ਵੀ ਐਡੇ ਅਪਰਾਧ ਕੀਤੇ ਨੇ।
ਹਾਂ।
ਉਹ ਕਹਿੰਦਾ, "ਮਹਾਰਾਜ, ਵੀ ਸੱਚ ਦੱਸ ਦੂੰ ਮੈਂ।" ਤੇ ਕਹਿਣ ਲੱਗਿਆ ਜੀ ਵੀ ਮੈਂ 100 ਖੂਨ ਕਰਤਾ।
ਠੀਕ ਹੈ ਜੀ।
ਚੋਰੀਆਂ ਡਾਕੇ ਬਹੁਤ ਮਾਰੇ ਨੇ, ਬਹੁਤ ਲੁੱਟ ਮਾਰ ਮੈਂ ਕਰੀ ਵੀ ਹੈ। ਕਹਿੰਦਾ, "ਠੀਕ ਆ।" ਕਹਿੰਦਾ, "ਮਹਾਰਾਜ, ਮੈਨੂੰ ਆਪਦਾ ਸੇਵਾਦਾਰ ਬਣਾ ਲਓ।" ਉਹ ਸੰਤਾਂ ਨੇ ਕਿਹਾ ਵੀ ਜੇ ਮੈਂ ਇਹਨੂੰ ਸੇਵਾਦਾਰ ਬਣਾ ਲਿਆ, ਮੇਰੀ ਅੱਧੀ ਇਹ ਕਮਾਈ ਲੈ ਜੂ। ਸੰਤ ਕਹਿੰਦੇ, "ਨਾ ਭਾਈ, ਅਸੀਂ ਨਹੀਂ ਤੈਨੂੰ ਸੇਵਾਦਾਰ ਬਣਾਉਂਦੇ, ਤੂੰ ਤਾਂ ਬਾਹਲਾ ਵੱਡੇ ਅਪਰਾਧ ਕਰੇ ਆ।"
ਅੱਛਾ ਜੀ।
ਤੇ ਭਾਈ ਉਹਨੂੰ ਗੁੱਸਾ ਆ ਗਿਆ। ਗੁੱਸਾ ਆਇਆ ਤੇ ਉਹਦਾ ਸਾਧ ਦੇ ਸਿਰ 'ਚ ਮਾਰਿਆ ਟੰਬਾ, ਸਾਧ ਮਾਰਤਾ, ਮਾਰ ਕੇ ਤੁਰ ਗਿਆ। ਕਹਿੰਦਾ, ਜਿੱਥੇ ਚੱਲ 100 ਆ, ਕਹਿੰਦਾ 100 ਹੋਰ ਉੱਤੇ ਹੋ ਜੂ 100, ਕਹਿੰਦਾ ਹੁਣ।
ਸਹੀ ਗੱਲ ਹੈ।
ਹਾਂ, ਉਹਨੇ ਭਾਈ ਕਰਿਆ ਕੀ, ਗਾਹਾਂ ਤੁਰ ਪਿਆ। ਗਾਹਾਂ ਤੁਰਿਆ, ਇੱਕ ਸਾਧ ਹੋਰ ਬੈਠਾ ਜੰਗਲ ਦੇ ਵਿੱਚ ਧੂਣੀ ਲਾਈ। ਜਾ ਕੇ ਸਾਧ ਕੋਲੇ ਬੈਠ ਗਿਆ। ਬੈਠਾ, ਉਹਦੀ ਸੇਵਾ ਬੰਦਗੀ ਲੱਗ ਗਿਆ ਕਰਨ। ਕਰਨ ਲੱਗਿਆ। ਕਾਫੀ ਚਿਰ ਬਾਅਦ ਜਦੋਂ ਸੰਤਾਂ ਦੀ ਤਾੜੀ ਖੁੱਲ੍ਹੀ, ਦੇਖਿਆ ਉਹਨੇ ਬੰਦਾ ਬੈਠਾ ਹੈ। ਕਹਿੰਦੇ, ਹਾਂ ਵੀ ਭਾਈ, ਤੂੰ ਗੁਰਮੁਖਾ ਕਿਵੇਂ ਆਇਆ? ਕਹਿੰਦਾ, ਮਹਾਰਾਜ, ਮੈਂ ਤਾਂ ਤੁਹਾਡਾ ਸੇਵਾਦਾਰ ਬਣਨਾ ਹੈ, ਮੈਨੂੰ ਸੇਵਾਦਾਰ ਬਣਾ ਲਓ। ਉਹ ਕਹਿਣ ਲੱਗੇ, ਸੰਤ ਕਹਿੰਦੇ, ਸੇਵਾਦਾਰ ਤਾਂ ਤੈਨੂੰ ਬਣਾ ਲਾਂਗੇ, ਪਰ ਤੈਨੂੰ ਗੱਲ ਸੱਚੀ ਦੱਸਣੀ ਪਊ। ਉਹ ਕਹਿੰਦਾ, ਹਾਂ ਮਹਾਰਾਜ, ਵੀ ਮੈਂ ਸੱਚੀ ਦੱਸੂੰਗਾ।
ਅੱਛਾ ਜੀ।
ਉਹ ਕਹਿੰਦਾ, ਅੱਗੇ ਵੀ ਮੈਂ ਇੱਕ ਸੰਤਾਂ ਕੋਲੇ ਗਿਆ ਤੀ, ਕਹਿੰਦਾ ਜੀ, ਉਹ ਸੰਤਾਂ ਨੇ ਵੀ ਮੈਨੂੰ ਐਈਂ ਕਹਿ ਤਾ।
ਠੀਕ ਹੈ ਜੀ।
ਤੇ ਜਦੋਂ ਮੈਂ ਸੱਚੀ ਦੱਸਤੀ, ਕਹਿੰਦਾ ਜੀ, ਉਹਨਾਂ ਨੇ ਮੈਨੂੰ ਜਵਾਬ ਦਿੱਤਾ। ਕਹਿੰਦਾ, ਫਿਰ ਮੇਰੇ ਹੱਥੋਂ ਉਹ ਸਾਧ ਵੀ ਮਰ ਗਿਆ। ਕਹਿੰਦਾ, ਜਿੱਥੇ 100 ਤੀ, ਮੈਂ ਇੱਕ ਹੋਰ 100 ਤੇ ਵਗ ਗਿਆ ਪੂਰਾ। ਤੇ ਸਾਧ ਨੇ ਕਿਹਾ, ਇਹਦੇ ਹੱਥੋਂ ਤਾਂ ਮਰਨਾ ਹੀ ਮਾੜਾ ਹੈ, ਇਹ ਮਾਰੂਗਾ, ਕੋਈ ਹਿਸਾਬ ਨਾਲ ਇਹਨੂੰ ਮਗਰੋਂ ਲਾਹੋ ਜੱਟ ਨੂੰ।
ਅੱਛਾ ਜੀ।
ਉਹ ਕਹਿੰਦੇ ਵੀ ਸੋਚ ਕੇ, ਸਾਨੂੰ ਸੋਚਣ ਦਾ ਟਾਈਮ ਦੇ ਦੇ। ਕਹਿੰਦਾ ਜੀ, ਸੋਚ ਲਓ। ਉਹਨੇ ਸੋਚ ਸੋਚ ਕੇ ਕਹਿਣ ਲੱਗਿਆ, ਐਂ ਕਰ। ਕਹਿੰਦਾ, ਹਾਂ ਮਹਾਰਾਜ। ਕਹਿੰਦਾ, ਆਹ ਫੜ ਆਹ ਸੋਟਾ। ਕਹਿੰਦਾ, ਅੱਛਾ ਜੀ। ਕਹਿੰਦਾ, ਤੂੰ ਇਹਨੂੰ ਨਾ ਜਾ ਕੇ ਤੀਰਥਾਂ ਤੇ ਨਾਲੇ ਤਾਂ ਆਪ ਨਹਾਈਂ, ਨਾਲੇ ਮੇਰਾ ਸੋਟਾ ਨਵ੍ਹਾ ਲਿਆ ਕਰੀਂ।
ਅੱਛਾ ਜੀ।
ਕਹਿੰਦਾ, ਚੰਗਾ। ਕਹਿੰਦਾ, ਚੰਗੀ ਤਰ੍ਹਾਂ ਤੇ ਮਲ ਕੇ ਨਵ੍ਹਾਈਂ। ਸਾਰੇ ਤੀਰਥ ਕਰਕੇ ਆਈਂ। ਜਦੋਂ ਤੇਰੇ ਮਨਜ਼ੂਰ ਹੋ ਗਏ, ਪਾਪ ਕੱਟੇ ਗਏ ਨਾ, ਇਹ ਸੋਟਾ ਹਰਾ ਹੋ ਜਾਊਗਾ।
ਠੀਕ ਹੈ ਜੀ।
ਇਹ ਨਿਸ਼ਾਨੀ ਹੈ। ਚੱਲ ਸਾਧ ਕਹਿੰਦਾ, ਆਪੇ ਤੁਰਿਆ ਫਿਰੂ ਭੌਂਕਦਾ।
ਗਲੋਂ ਲਾਹੀਏ ਇਹਨੂੰ।
ਗਲੋਂ ਲਾਹ ਤਾ। ਜੱਟ ਦਾ ਕਹਿੰਦਾ, ਇਹਦਾ ਕੀ ਪਤਾ ਮੇਰੇ ਸਿਰ 'ਚ ਟੰਬਾ ਮਾਰੇ, ਜਦੋਂ ਮਗਰ ਸਾਧ ਨੂੰ ਮਾਰ ਕੇ ਆਇਆ ਇਹ।
ਸਹੀ ਗੱਲ ਹੈ।
ਹਾਂ, ਕਹਿੰਦਾ ਇਹਨੂੰ ਮਗਰੋਂ ਲਾਹੋ। ਕਹਿੰਦਾ ਇਹ ਤਾਂ ਜੱਟ, ਜਿਹੜੇ ਜੱਟ ਹੁੰਦੇ ਤਾਂ ਬਾਹਲੀ ਭੈੜੀ ਕੌਮ ਆ। ਕਹਿੰਦਾ ਆਪੇ ਤੁਰਿਆ ਫਿਰੂ, ਸੋਟਾ ਹਰਾ ਨਹੀਂ ਹੁੰਦਾ, ਆਪੇ ਤੁਰਿਆ ਫਿਰੂ।
ਹਟਣਾ ਨਹੀਂ।
ਹਾਂ ਭਾਈ, ਉਹ ਗਿਆ ਜਿੱਥੇ ਜਾਇਆ ਕਰੇ, ਨਹਾ ਕੇ ਨਾਲ ਯਾਦ ਆ ਜਾਇਆ ਕਰੇ ਵੀ ਆਹ ਵੀ ਨਵ੍ਹਾਉਣਾ ਹੈ, ਉਹਨੂੰ ਵੀ ਨਵ੍ਹਾਇਆ ਕਰੇ। ਤੇ ਹੁਣ ਕਿੱਥੇ ਸੋਟੇ ਨੇ ਹਰਾ ਹੋਣਾ ਤੀ, ਫਿਰਦਾ ਰਿਹਾ ਸਾਲ 6 ਮਹੀਨੇ ਤੀਰਥਾਂ ਤੇ, ਉਹਨੂੰ ਨਵ੍ਹਾਉਂਦਾ, ਨਾਲੇ ਆਪ ਨਹਾਉਂਦਾ। ਉਹ ਜਦੋਂ ਮੁੜਿਆ ਆਉਂਦਾ ਹੈ, ਜੰਗਲ ਦੇ ਵਿੱਚ ਦੀ ਇੱਕ ਸਾਧ ਬੈਠਾ ਹੈ। ਸਾਧ ਦੇ ਕੋਲ ਇੱਕ ਬੰਦਾ, ਇੱਕ ਜਨਾਨੀ ਬੈਠੇ ਨੇ। ਉਹ ਵੀ ਬੈਠ ਗਿਆ, ਖੂਨੀ ਵੀ ਉੱਥੇ ਹੀ ਬੈਠ ਗਿਆ। ਕਹਿੰਦਾ, ਆਹ ਸਾਧ ਦੀਆਂ ਵੀ ਗੱਲਾਂ ਸੁਣੀਏ, ਕੀ ਕਹਿੰਦਾ ਇਹ। ਉਹ ਕਹਿੰਦੇ, ਬਾਬਾ, ਸਾਡੇ ਔਲਾਦ ਨਹੀਂ, ਸਾਨੂੰ ਪੁੱਤ ਦਿਓ, ਵੀ ਅਸੀਂ ਤਾਂ ਔਲਾਦ ਤੋਂ ਬਹੁਤ ਔਖੇ ਹਾਂ। ਸਾਧ ਕਹਿੰਦਾ, ਭਾਈ, ਪੁੱਤ ਤਾਂ ਹੋ ਜੂਗਾ, ਪਰ ਇੱਕ ਤੁਹਾਨੂੰ ਬਹੁਤ ਔਖਾ ਕੰਮ ਕਰਨਾ ਪਊ। ਕਹਿੰਦੇ, ਕੀ?
ਕਰ ਲਓਗੇ? ਕਹਿੰਦੇ, ਮਹਾਰਾਜ ਕਰ ਲਾਂਗੇ। ਕਿਉਂ ਜੇ ਕਿਸੇ ਬੰਦੇ ਨੂੰ ਜਿਹੜੀ ਚੀਜ਼ ਦੀ ਚਾਹਨਾ ਹੁੰਦੀ ਹੈ, ਚਾਹੇ ਔਖਾ ਹੋਵੇ, ਉਹ ਕਰਦਾ ਹੈ। ਕਹਿੰਦਾ ਜੰਗਲ ਚੋਂ ਬਾਲਣ ਇਕੱਠਾ ਕਰਕੇ ਬਹੁਤ ਜ਼ਿਆਦੇ। ਅੱਛਾ। ਕਹਿੰਦਾ ਜਿਹੜਾ ਜੰਗਲ ਦੇ ਨੇੜੇ ਪਿੰਡ ਪੈਂਦਾ, ਰਾਤ ਨੂੰ ਉਹਨੂੰ ਅੱਗ ਲਾਉਣੀ ਹੈ ਧਰ ਕੇ ਚਾਰ ਚੁਫੇਰੇ ਪਿੰਡ ਨੂੰ।
ਅੱਛਾ ਜੀ।
ਜਦੋਂ ਪਿੰਡ ਮੱਚ ਗਿਆ, ਤੁਹਾਡੇ ਪੁੱਤ ਹੋ ਜੂ। ਉਹ ਖੂਨੀ ਕਹਿੰਦਾ, ਭੈਣ ਲੋੜਾ ਆ ਗਿਆ, ਇੱਕ ਜਵਾਕ ਪਿੱਛੇ ਤਾਂ ਪਿੰਡ ਫੂਕ ਦੇਣਗੇ।
ਸਹੀ ਗੱਲ ਹੈ।
ਹਾਂ, ਕਹਿੰਦਾ ਵੀ ਨਾਲ ਹੀ ਚੱਲਾਂਗੇ ਇਹਨਾਂ ਦੇ। ਖੂਨੀ ਵੀ ਉੱਠ ਕੇ ਵੀ ਨਾਲ ਹੀ ਤੁਰ ਪਿਆ। ਤੁਰਿਆ ਬੰਦਾ, ਕਹਿੰਦਾ ਮੈਂ ਨਹੀਂ ਇਹ ਕੰਮ ਕਰਦਾ, ਇਹ ਤਾਂ ਬਾਹਲਾ ਵੱਡਾ ਪਾਪ ਹੈ, ਮਾਸੂਮ ਬੱਚੇ ਮੱਚ ਜਾਣਗੇ, ਪਸ਼ੂ ਮੱਚ ਜਾਣਗੇ ਕਿੱਲਿਆਂ ਤੇ ਬੰਨ੍ਹੇ। ਤੀਵੀਂ ਕਹਿੰਦੀ ਨਾ, ਇਹ ਤਾਂ ਕਰਾਂਗੇ ਜ਼ਰੂਰ।
ਅੱਛਾ ਜੀ।
ਭਾਈ ਉਹਨਾਂ ਦਾ ਬਾਲਣ ਇਕੱਠਾ ਕਰ ਲਿਆ, ਉਹ ਖੂਨੀ ਦੇਖੀ ਜਾਂਦਾ ਹੈ, ਵੀ ਇਹਨਾਂ ਨੂੰ ਕਰ ਲੈਣ ਦੇ। ਉਹਨਾਂ ਜਦੋਂ ਤਿਆਰੀ ਕਰ ਲਈ ਅੱਗ ਲਾਉਣ ਦੀ, ਉਹਨਾਂ ਦਾ ਬੰਦੇ ਦੇ ਮਾਰਿਆ ਸਿਰ 'ਚ ਉਹੀ ਸੋਟਾ।
ਅੱਛਾ ਜੀ।
ਬੰਦਾ ਮਾਰਤਾ। ਜੋ ਤੀਵੀਂ ਕੰਨੀ ਗਿਆ, ਹੱਥ ਬੰਨ੍ਹਣ ਲੱਗ ਗਈ, ਕਹਿੰਦੀ ਮੈਨੂੰ ਨਾ ਮਾਰ, ਮੁੜ ਕੇ ਨਹੀਂ ਇਹੋ ਜਿਹਾ ਕੰਮ ਕਰਦੀ। ਕਹਿੰਦਾ ਤੂੰ ਹੀ ਕਰਾਉਣੀ ਹੈ। ਇੱਕ ਉਹਦੇ ਮਾਰਿਆ, ਉਹ ਵੀ ਮਾਰਤੀ। ਕਹਿੰਦਾ ਚੱਲ ਜਿੱਥੇ 100 ਤੀ, ਕਹਿੰਦਾ ਹੁਣ ਚਾਰ ਉੱਤੇ ਹੋ ਗਏ, ਕੁਛ ਨਹੀਂ ਹੁੰਦਾ।
103 ਕਰਤੇ ਵੀ।
ਹਾਂ, 103 ਕਰਤੇ। ਤੇ ਭਾਈ ਵਾਪਸ ਘਰੇ ਆ ਗਿਆ। ਜੇ ਘਰੇ ਆ ਗਿਆ, ਤੜਕੇ ਉੱਠਿਆ, ਲਗਰਾਂ ਛੱਡੀ ਖੜ੍ਹਿਆ ਸੋਟਾ ਤਾਂ। ਆਪਾਂ ਕਮਾਲ ਹੋ ਗਈ। ਕਹਿੰਦਾ ਇੰਨੇ ਬੰਦੇ ਤੈਂ ਸਾਧ ਮਾਰਤੇ, ਇੰਨੇ ਮਾਰਤੇ, ਸੋਟਾ ਹੁਣ ਲਗਰਾਂ ਛੱਡਦਾ, ਨਵ੍ਹਾਏ ਤੋਂ ਛੱਡੀਆਂ ਹੀ ਨਹੀਂ। ਕਹਿੰਦਾ ਵੀ ਹੁਣ ਸਾਧ ਕੋਲ ਚੱਲਦੇ ਆਂ। ਸਾਧ ਕੋਲੇ ਵਗ ਗਿਆ। ਕਹਿੰਦਾ ਆ ਵੀ ਬੱਚਾ। ਕਹਿੰਦਾ ਮਹਾਰਾਜ, ਕਹਿੰਦਾ ਨਵ੍ਹਾ ਲਿਆ? ਕਹਿੰਦਾ ਨਵ੍ਹਾਏ ਤੈਨੂੰ ਕੁਛ ਨਹੀਂ ਤੀ ਹੋਇਆ। ਕਹਿੰਦਾ ਫਿਰ ਹੋਰ?
ਪੁਰਾਣਾ ਕੰਮ ਹੀ ਵਿੱਢਿਆ।
ਹਾਂ, ਉਹਨੇ ਫਿਰ ਜਦੋਂ ਸਾਰੀ ਗੱਲ ਦੱਸੀ, ਉਹ ਕਹਿਣ ਲੱਗਾ, ਬੱਚਾ, ਜਿੰਨਾ ਤੇਰਾ ਪਾਪ ਅਪਰਾਧ ਕਰਿਆ ਸੀ ਨਾ, ਜਿਹੜੀ ਤੂੰ ਉਹ ਦਇਆ ਕਰ ਗਿਆ, ਜੀਵ ਜੰਤੂ ਬਚਾਤਾ, ਇਹ ਤੈਨੂੰ ਉਹਦੀ ਇਹ ਫਲ ਮਿਲ ਗਿਆ। ਤੇਰਾ ਜਿਹੜਾ ਪਿਛਲਾ ਕਰਮ ਆ, ਸਭ ਕੱਟਿਆ ਗਿਆ। ਤੂੰ ਹੁਣ ਸੁਰਗ ਲੋਕ ਨੂੰ ਜਾਏਂਗਾ। ਕਹਿੰਦਾ ਅੱਛਾ। ਕਹਿੰਦਾ ਹਾਂ। ਭਾਈ ਗੰਧਰਵ ਭਗਵਾਨ ਲੈ ਕੇ ਆ ਗਏ। ਕਹਿੰਦੇ ਬੈਠ ਵੀ ਸੁਰਗ ਨੂੰ। ਜੱਟ ਤਾਂ ਅੜੀ ਪੈ ਗਿਆ, ਕਹਿੰਦਾ ਮੈਂ ਨਹੀਂ ਇਕੱਲਾ ਜਾਂਦਾ ਹੈਗਾ। ਕਹਿੰਦਾ ਕਿਉਂ? ਮੇਰਾ ਜਵਾਕ ਚੱਲਾ ਲੈ ਕੇ ਜਾਓ, ਮੇਰਾ ਤਾਂ ਜੀਅ ਨਹੀਂ ਲੱਗਣਾ। ਕਹਿੰਦਾ ਨਹੀਂ, ਘਰ ਆਲੀ ਲੈ ਕੇ ਜਾਊਂ ਨਾਲ। ਭਾਈ ਉਹ ਕਹਿੰਦੇ ਯਾਰ ਸਾਨੂੰ ਆਰਡਰ ਤਾਂ ਤੈਨੂੰ ਲਿਜਾਣ ਦਾ ਹੋਇਆ। ਕਹਿੰਦਾ ਫਿਰ ਮੈਂ ਤਾਂ ਜਾਂਦਾ ਨਹੀਂ।
ਵਿਚਰ ਗਿਆ।
ਵਿਚਰ ਗਿਆ, ਜੱਟ ਵਿਚਰਿਆ ਮਾੜਾ ਹੁੰਦਾ ਹੈ। ਉਹ ਭਾਈ ਮੁੜ ਗਏ। ਭਗਵਾਨ ਕਹਿੰਦੇ ਕਿਉਂ ਵੀ? ਕਹਿੰਦੇ ਜੀ ਉਹ ਤਾਂ ਜੱਟ ਬੜਾ ਅੜੀਖੋਰ ਆ। ਕਹਿੰਦੇ ਕੀ ਗੱਲ ਆ? ਉਹ ਤਾਂ ਕਹਿੰਦਾ ਸਾਰੇ ਹੀ ਪਰਿਵਾਰ ਲੈ ਕੇ ਜਾਊਂ, ਨਹੀਂ ਮੈਂ ਜਾਂਦਾ ਨਹੀਂ, ਘਰ ਵਾਲੀ, ਪੋਤੇ ਪੋਤੀਆਂ ਸਾਰਾ ਲਿਜਾਊਂ। ਕਹਿੰਦਾ ਲਿਆਓ ਹੁਣ, ਕੋਈ ਗੱਲ ਨਹੀਂ ਫਿਰ। ਉਹ ਭਾਈ ਕਹਿੰਦੇ ਆ ਜਾ, ਹੁਣ ਤਾਂ ਬਹਿ ਜਾ, ਹੁਣ ਤਾਂ। ਕਹਿੰਦਾ ਪਹਿਲਾਂ ਸਾਰਾ ਟੱਬਰ ਬਹਾਓ, ਮਗਰੋਂ ਮੈਂ ਬੈਠੂੰ, ਤੁਹਾਡਾ ਕੀ ਪਤਾ ਮੈਨੂੰ ਇਕੱਲੇ ਨੂੰ ਲੈ ਕੇ ਉੱਡ ਜਾਓ। ਉਹ ਕਹਿੰਦੇ ਚੰਗਾ ਭਾਈ, ਸਾਰਾ ਬਹਿ ਗਏ। ਕਹਿੰਦੇ ਹੁਣ ਤਾਂ ਬਹਿ ਜਾ। ਕਹਿੰਦਾ ਯਾਰ ਇੱਕ ਕੁੱਤਾ ਰਹਿ ਗਿਆ ਡੱਬਾ ਜਿਹਾ। ਕਹਿੰਦਾ ਚੱਲ। ਉਹ ਕਹਿੰਦੇ ਯਾਰ ਇਹ ਨਹੀਂ ਉੱਥੇ ਜਾਂਦਾ। ਅੱਛਾ। ਕਹਿੰਦਾ ਯਾਰ ਬਾਹਲਾ ਸ਼ੌਂਕ ਨਾ ਪਾਲੇ ਜੇ ਧਰ ਵਿੱਚ, ਮੇਰੇ ਕਹੇ ਤੁਸੀਂ ਮੰਨ ਜਾਓ ਵਿੱਚ ਧਰ ਲਾਂ। ਕਹਿੰਦੇ ਨਾ ਨਾ, ਅਸੀਂ ਨਹੀਂ ਇਹ ਲੈ ਕੇ ਜਾਂਦੇ, ਤੂੰ ਤਾਂ ਪੁੱਠੇ ਕੰਮ ਕਰਦਾ ਹੈ। ਕਹਿੰਦੇ ਬਹਿ ਜਾ, ਕੇ ਉੱਥੇ ਚੱਲਣਾ ਆਪਾਂ ਨੇ। ਭਾਈ ਉਹ ਕੁੱਤਾ ਤਾਂ ਛੱਡ ਗਿਆ ਉਹ, ਮੱਲੋ ਮੱਲੀ ਛੁਡਾ ਤਾਂ ਨਹੀਂ ਚੱਕ ਲੈਂਦਾ, ਉਹ ਵੀ ਧਰਦਾ।
ਅੱਛਾ ਜੀ।
ਹਾਂ ਜੀ।
ਉੱਥੇ ਭਗਵਾਨ ਕੋਲੇ ਜਾ ਰਹੇ। ਭਗਵਾਨ ਕਹਿੰਦੇ ਵੀ ਤੈਂ ਪਾਪ ਤਾਂ ਬਹੁਤ ਕਰੇ ਸੀ। ਕਹਿੰਦਾ, ਹਾਂ ਮਹਾਰਾਜ, ਦੋ ਤਾਂ ਸਾਧ ਹੀ ਮਾਰ ਦਿੱਤੀ। ਕਹਿੰਦਾ, ਫਿਰ ਮੈਨੂੰ ਐਡੇ ਪਾਪੀ ਨੂੰ ਮੈਨੂੰ ਤਾਰਿਆ ਕਿਵੇਂ ਗਿਆ, ਮੈਂ ਤਰ ਕਿਵੇਂ ਗਿਆ? ਕਹਿੰਦਾ, ਉਹ ਤਰਤਾ ਤੈਂ, ਲੱਖਾਂ ਹੀ ਜੀਵ ਦੀ ਜਾਨ ਬਚਾਤੀ। ਸੁੱਤੇ ਪਏ ਮਾਸੂਮ ਬੱਚੇ, ਬੁੜ੍ਹੀਆਂ, ਪਸ਼ੂ ਕਿੱਲਿਆਂ ਤੇ ਬੱਝੇ ਮੱਚ ਜਾਂਦੇ। ਉਹ ਜਿੰਨਾ ਤੇਰਾ ਪਾਪ ਹੈ, ਉਹ ਧਰਮ ਨੇ ਤੇਰਾ ਕੱਟਤਾ। ਵੀ ਕਦੇ ਵੀ ਹੈ, ਜੇ ਕੋਈ ਬੰਦਾ ਪਹਿਲੀ ਉਮਰ 'ਚ ਅਪਰਾਧ ਕਰਦਾ, ਇਹ ਨਾ ਸੋਚੇ ਵੀ ਮੈਂ ਅਪਰਾਧ ਕਰੇ ਨੇ, ਹਟੇ ਨਾ। ਫੇਰ ਵੀ ਬੰਦਾ ਜੇ ਰੱਬ ਦੇ ਲੜ ਲੱਗ ਜੇ, ਪਰਮਾਤਮਾ ਕੰਨੀ ਹੋ ਜੇ ਨਾ, ਚੰਗਾ ਕੰਮ ਰਾਹ ਤੇ ਲੱਗ ਜੇ, ਕੱਟੇ ਜਾਂਦੇ ਆ, ਕੱਟਦਾ ਆਇਆ।
ਸਹੀ ਰਾਹ।
ਪਹਿਲਾਂ ਜਿੰਨੇ ਵੀ ਹੈ, ਭੂਮੀ ਐਡਾ ਚੋਰ ਸੀ, ਡਾਕੇ ਮਾਰਦਾ ਆਉਂਦਾ, ਦੁਨੀਆ ਤੜਫਾਈ ਪਈ ਤੀ। ਪਰ ਜਦੋਂ ਗੁਰੂ ਨਾਨਕ ਦਾ ਸੰਗ ਹੋ ਗਿਆ, ਫਿਰ ਇਹੋ ਜਿਹਾ ਸਿੱਖ ਬਣਿਆ, ਫਿਰ ਉਹਨੇ ਦੁਨੀਆ ਤਾਰਤੀ। ਵੀ ਕਦੇ ਵਾਸਤੇ ਆ ਬੰਦੇ ਨੂੰ ਦਿਲ ਨਹੀਂ ਛੱਡਣਾ ਚਾਹੀਦਾ ਵੀ ਯਾਰ ਮੈਂ ਤਾਂ ਇੰਨਾ ਪਾਪ ਕਰਿਆ, ਆਪਣਾ ਹੁਣ ਕੀ ਬਣੂਗਾ। ਨਹੀਂ, ਜੇ ਕੋਈ ਚੰਗਾ ਕਰਮ ਕਰ ਲਿਆ, ਕੱਟਿਆ ਜਾਂਦਾ। ਜਿਵੇਂ ਲੱਖਾਂ ਮਣ ਦਾ ਢੇਰ ਲਾ ਦੇ, ਇੱਕ ਸੀਖ ਬਥੇਰੀ ਅੱਗ ਦੀ। ਮੱਚ ਕੇ ਸੁਆਹ ਬਣਾ ਆਂਦੀ ਹੈ। ਵੀ ਇਹ ਇੱਕ ਪਰਮਾਤਮਾ ਦਾ ਤੇ ਦਇਆ ਦੀ ਇੱਕ ਐਡੀ ਕਣੀ ਹੈ, ਜਿੰਨਾ ਬੰਦੇ ਦਾ ਪਿਛਲਾ ਕਰਮ ਦਾ ਪਾਪ ਕਰਿਆ, ਖਤਮ ਕਰ ਦਿੰਦੀ ਹੈ। ਪਰ ਬੰਦਾ ਦਲੀਲ ਨਾ ਛੱਡੇ, ਇਹ ਨਾ ਸੋਚੇ ਵੀ ਫੇਰ ਬੁੜ੍ਹਾ ਹੋਇਆ ਵੀ ਕਰੀ ਜਾਵੇ। ਨਹੀਂ, ਜੇ ਪਹਿਲੀ ਉਮਰ 'ਚ ਹੋ ਗਿਆ, ਬੁੜ੍ਹੇ ਵੇਲੇ ਤਾਂ ਹਟ ਜੇ। ਕਈਆਂ ਦੀ ਆਦਤ ਹੁੰਦੀ ਆ, ਧੁਰ ਤੱਕ ਹੀ ਉਮਰ ਕਰੀ ਜਾਂਦੇ ਨੇ। ਬੁੜ੍ਹੀਆਂ ਵੀ ਲੜਦੀਆਂ, ਕਹਿੰਦੀਆਂ, ਹੁਣ ਤਾਂ ਚੌਲਾ ਚਿੱਟਾ ਹੋ ਗਿਆ, ਛੱਡ ਦੇ ਇਹ ਬਦੀਆਂ ਪਿਛਲੀਆਂ ਤਾਂ। ਕਿਉਂ ਜਦੋਂ ਦੇਖਦੀਆਂ ਉਹਦੇ ਕਾਰਨਾਮੇ ਵੀ ਹਜੇ ਵੀ ਨਹੀਂ ਹਟਦਾ, ਹਜੇ ਵੀ ਇਹੋ ਹੀ ਕਿਤੇ ਤਾਂ ਕਰਦਾ। ਨਹੀਂ, ਬੰਦੇ ਨੂੰ ਬਿਲਕੁਲ ਉਦੋਂ ਹਟਣਾ ਚਾਹੀਦਾ। ਤੇ ਇਹ ਨਹੀਂ ਵੀ ਸਾਰੀ ਉਮਰ ਹੀ, ਉਹ ਕਹਿੰਦੇ ਆ ਆਪਣੇ ਆਪ ਕਹਾਵਤ ਹੈ, ਓਏ ਉਹ ਦੇਖ, 100 ਚੂਹਾ ਖਾ ਕੇ ਬਿੱਲੀ ਮੱਕੇ ਜਾਂਦੀ ਆ, ਫੇਰ ਵੀ ਚੰਗਾ ਜੇ ਬਿੱਲੀ ਮੱਕੇ ਵਗ ਜੇ, ਸਾਰੀ ਉਮਰ ਤਾਂ ਨਹੀਂ ਚੂਹੇ ਖਾਣੇ।
ਸਹੀ ਗੱਲ ਹੈ ਜੀ।
ਹਾਂ, ਜੇ ਬੰਦਾ ਸੁਧਰਦਾ ਨਾ, ਫਿਰ ਉਹਨੂੰ ਲੋਕ ਤਾਨੇ ਮਾਰਨਗੇ, ਓਏ ਉਹ ਦੇਖੋ, ਉਹਨੇ ਕਿੰਨੇ ਮਾੜੇ ਕਰਕੇ ਤੇ ਹੁਣ ਕਛਹਿਰਾ ਪਾ ਲਿਆ, ਗੁਰਦੁਆਰੇ ਜਾਂਦਾ। ਵੀ ਮਾੜੀ ਗੱਲ ਤਾਂ ਇਹਨੇ ਕਰੀ, ਚੰਗੀ ਕਰੀ ਆ, ਜੇ ਹੋ ਜੇ ਵੀ ਰਾਹ ਚੰਗੇ ਲੱਗ ਗਿਆ।
ਸਹੀ ਗੱਲ ਹੈ ਜੀ।
ਕੋਈ ਬਿੱਲੀ ਨੇ ਇਹ ਤਾਂ ਨਹੀਂ ਵੀ ਸਾਰੀ ਉਮਰ ਹੀ ਚੂਹੇ ਖਾਈ ਜਾਣੇ ਆ, ਫੇਰ ਤਾਂ ਪਹਿਲਾਂ ਖਾ ਲਏ, ਫੇਰ ਤਾਂ ਮੱਕੇ ਵਗ ਜੇ, ਕੋਈ ਡਰ ਨਹੀਂ। ਵੀ ਅਪਰਾਧ ਬੰਦੇ ਤੋਂ ਜੇ ਪਹਿਲੀ ਉਮਰ 'ਚ ਹੋ ਜਾਣ ਨਾ, ਉਹਨਾਂ ਦਾ ਖਹਿੜਾ ਛੱਡ ਦੇ, ਪਿਛਲੀ ਉਮਰ ਦੇ ਵਿੱਚ ਕੁਛ ਮਾੜਾ ਮੋਟਾ ਰੱਬ ਦੇ ਲੜ ਲੱਗ ਜੇ, ਕੁਛ ਮਿਲ ਜਾਂਦਾ ਹੈ।